Hi guys, good morning, welcome back to the channel. Guys, ਅੱਜ ਮੈਂ ਨੀਚੇ ਇਕੱਲੀ ਆ।
मगर क्यों?
ਮੰਮਾ ਵੀ ਨਹੀਂ ਹੈਗੇ, ਪਾਪਾ ਵੀ ਨਹੀਂ ਹੈਗੇ ਤੇ ਮਨੀਸ਼ਾ ਵੀ ਨਹੀਂ ਹੈਗੀ। ਮਨੀਸ਼ਾ ਉੱਪਰ ਆ, ਉਹ ਹਲੇ ਸੁੱਤੀ ਪਈ ਆ ਤੇ ਪਾਪਾ ਤੇ ਮੰਮਾ ਮਾਰਕੀਟ ਗਏ ਆ, ਕੋਈ ਸਮਾਨ ਲੈ ਕੇ ਆਉਣਾ ਸੀਗਾ। ਤੇ ਮੰਮਾ ਕਹਿੰਦੇ ਸੀ ਕਿ ਘਰ ਦਾ ਖਿਆਲ ਰੱਖੀ ਤੇ ਮਨੀਸ਼ਾ ਨੂੰ ਉਠਾਲ ਦੀ, ਪਰ ਮੈਂ ਮਨੀਸ਼ਾ ਨੂੰ ਉਠਾਲਿਆ ਨਹੀਂ ਕਿਉਂਕਿ ਮੈਂ ਕਿਹਾ ਉਹਨੇ ਕੁਛ ਮਤਲਬ ਉਹਦਾ ਕੀ ਕੰਮ ਤਾਂ ਹੈ ਨਹੀਂ ਨੀਚੇ, ਸੋ ਬੈਟਰ ਆ ਕਿ ਉਹ ਸੁੱਤੀ ਰਵੇ
ओह यार, यार ये कितनी औसम है यार।
ਤੇ ਆਪ ਹੀ ਉੱਠ ਜੂਗੀ, ਵੈਸੇ ਵੀ ਉੱਠ ਜਾਂਦੀ ਹੁੰਦੀ ਆ। ਤੇ ਫਿਲਹਾਲ ਮੈਂ ਤਾਂ ਦੁੱਧ ਉਬਾਲਦੀ ਪਈ ਕਿਉਂਕਿ ਬਾਹਰ ਦੁੱਧ ਵਾਲੇ ਅੰਕਲ ਆਏ ਹੋਏ ਸੀਗੇ ਤੇ ਮੰਮਾ ਪਾਪਾ ਹੁਣੀ ਵੀ ਆਉਣ ਵਾਲੇ ਹੋਣੇ ਆ।
ਗਾਇਸ, ਜਿੱਦਾਂ ਕਿ ਮੈਂ ਕੱਲ੍ਹ ਵੀ ਕੰਮ ਕੀਤਾ ਸੀਗਾ ਆਪਣਾ, ਤੇ ਮੈਂ ਕਿਹਾ ਅੱਜ ਵੀ ਥੋੜ੍ਹਾ ਕੰਮ ਕਰ ਲੈਂਦੇ ਹਾਂ ਆਪਣਾ। ਤੇ ਜਿਹੜੀ ਕਾਪੀ ਦਾ ਕੱਲ੍ਹ ਨਹੀਂ ਮੈਂ ਕੀਤਾ ਸੀ, ਉਹ ਅੱਜ ਕਰ ਲੈਂਦੇ ਹਾਂ। ਤੇ ਮੈਂ ਕੰਮ ਸ਼ੁਰੂ ਕਰਨ ਲੱਗੀ ਹਾਂ ਆਪਣੀ ਫਰੈਂਡ ਦੀ ਕਾਪੀ ਤੋਂ। ਤੇ ਹੁਣ ਮੈਂ ਆਪਣਾ ਕੰਮ ਕਰੂੰਗੀ। ਤੇ ਟੀ ਬੰਦ ਕਰਤਾ ਸੀ ਮੈਂ। ਮੈਂ ਕਿਹਾ ਚਲੋ ਵਿਹਲੇ ਕਾਹਤੋਂ ਬਹਿਣਾ, ਕੰਮ ਹੀ ਕਰ ਲੈਂਦੇ ਹਾਂ ਆਪਣਾ, ਤਾਂ ਕਿ ਕੰਮ ਹੀ ਪੂਰਾ ਹੋ ਜਾਊਗਾ ਤੇ ਪਿੱਛੇ ਵੀ ਨਹੀਂ ਰਹੂੰਗੀ ਮੈਂ। ਪਿੱਛੇ ਨਹੀਂ ਤੇ ਮੈਂ ਰਹਿ ਨਹੀਂ ਹੁੰਦੀ। ਗਾਇਸ, ਮੈਂ ਆਪਣਾ ਕੰਮ ਕਰਦੀ ਪਈ ਸੀਗੀ ਤੇ ਹਨਾ ਫਿਰ ਮੈਨੂੰ ਯਾਦ ਆਇਆ, ਓ ਮਾਈ ਗॉड, ਵਾਈਟਨਰ ਦੀ ਸਖਤ ਲੋੜ ਪੈ ਗਈ ਆ। ਤੇ ਪਾਪਾ ਮੇਰੇ ਲਈ ਵਾਈਟਨਰ ਲੈ ਕੇ ਆਏ ਨਵਾਂ, ਨਿਊ। ਤੇ ਮੈਂ ਕਿਹਾ ਪਾਪਾ ਲਿਆ ਦਿਓ, ਪਾਪਾ ਨੇ ਲਿਆ ਤਾ। ਤੇ ਹੁਣ ਮੈਂ ਲਾਉਂਗੀ ਜਿੱਥੇ ਗਲਤ ਹੋਇਆ।
ਮਨੀਸ਼ਾ ਨੇ ਮਿੰਟ 'ਚ ਕਿਹਾ ਕਿ ਮੈਨੂੰ ਵਾਈਟਨਰ ਲਿਆ ਕੇ ਦਿਓ। ਪਹਿਲਾਂ ਸੁੱਤੀ ਹੁੰਨੀ ਆ।
ਤਾਂ ਬੰਦੇ ਨੂੰ ਜਦੋਂ ਯਾਦ ਨਾ ਹੁੰਦੇ, ਜਬ ਜਾਗੋ ਤਬ ਸਵੇਰਾ। ਪਾਪਾ, ਤੁਹਾਨੂੰ ਕੋਈ ਪ੍ਰੋਬਲਮ ਹੋਈ?
ਨਹੀਂ, ਧੁੱਪੇ ਗਏ।
ਪ੍ਰੋਬਲਮ ਧੁੱਪ ਚ ਗਿਆ, ਧੁੱਪ ਚ ਆਇਆ, ਬਸ ਇਹੀ ਪ੍ਰੋਬਲਮ ਹੈ।
ਛੱਤਰੀ ਲੈ ਜਾਣੀ ਸੀ। ਹਾਂ ਪਾਪਾ, ਸੱਚ ਆਪਣਾ ਹੇਅਰ ਸਟਾਈਲ ਤਾਂ ਦਿਖਾਓ। ਗਾਇਸ, ਪਾਪਾ ਨੇ ਕੱਲ ਹੇਅਰ ਸਟਾਈਲ ਬਣਾਇਆ ਸੀ।
स्मार्ट तो मैं बचपन से ही हूँ पगली, अगर चेहरे पर रुमाल भी लगा लूं तो लोग मुझे मेरी हेयर स्टाइल से पहचान लेते हैं।
ਬਹੁਤ ਵਧੀਆ, ਸਹੀ ਕੱਟੇ ਗਾਇਸ। ਐਤਕੀ ਪਾਪਾ ਨੇ ਕਿਤੇ ਹੋਰ ਕਟਾਏ ਨਾ।
ਰੁਪਈਏ ਵੀ 70 ਦਿੱਤੇ ਉਹਨੂੰ।
ਓ ਮਾਈ ਗॉड, ਸਹੀ ਹੈ, ਵਧੀਆ ਕੱਟੇ ਆ। ਨਹੀਂ ਤਾਂ ਅਗਲੀ ਮੰਮਾ ਮੋੜਦੇ ਹੁੰਦੇ, ਪਰ ਐਤਕੀ ਸਹੀ ਕੱਟੇ। ਗਾਇਸ, ਪਤਾ ਕੀ ਹੋਇਆ? ਮੇਰਾ ਨਾ ਹੱਥ ਦਰਦ ਕਰਨ ਲੱਗ ਪਿਆ ਦੇਖ ਕੇ। ਮੈਂ ਕਿਹਾ ਬਸ ਨਾ, ਮੈਂ ਹੁਣ ਨਹੀਂ ਲਿਖਣਾ ਵੀ ਗੰਦ ਜਿਹਾ ਵੱਜੀ ਜਾਂਦਾ, ਮੈਂ ਬਾਅਦ ਚ ਲਿਖ ਲੂੰਗੀ ਜਦੋਂ ਮੇਰਾ ਹੱਥ ਥੋੜਾ ਹਟ ਜੂਗਾ। ਮੰਮਾ ਪਤਾ ਕੀ ਕਹਿੰਦੇ ਗਾਇਸ? ਮੰਮਾ ਕਹਿੰਦੇ ਹਨਾ, ਤੂੰ ਨਾ ਤੂੰ ਹੱਥ ਹੀ ਗਲਤ ਇਸਤੇਮਾਲ ਕਰਦੀ ਆ, ਤੂੰ ਨਾ ਆਪਣਾ ਖੱਬਾ ਹੱਥ ਛੱਡ ਕੇ, ਪਾਪਾ ਕਹਿੰਦੇ, ਤੂੰ ਸੱਜੇ ਹੱਥ ਨਾਲ ਲਿਖਣ ਦੀ ਆਦਤ ਪਾ।
ਮੈਂ ਕਿਹਾ ਸਹੀ ਤਾਂ ਸਾਰੇ ਏਦਾਂ ਹੀ ਲਿਖਦੇ ਆ।
ਅੰਮਾ
ਇੱਦਾਂ ਲਿਖਦੇ ਆ।
ਪਾਪਾ ਦੱਸੋ ਫਿਰ। ਗਾਇਸ, ਮੈਂ ਮੰਮਾ ਨੂੰ ਕਿਹਾ ਹਨਾ, ਤੁਸੀਂ ਨਾ ਸੱਜਾ ਹੱਥ ਛੱਡ ਕੇ ਤੁਸੀਂ ਖੱਬੇ ਹੱਥ ਨਾਲ ਮੈਨੂੰ ਲਿਖ ਕੇ ਦਿਖਾਓ, ਪਾਪਾ ਦੀ ਰਾਏ ਲਓ। ਪਾਪਾ,
ਨਹੀਂ, ਮੈਂ ਲੈਫਟ ਹੈਂਡ ਹੈ, ਮੈਂ ਕੰਮ ਸਾਰਾ ਸੱਜੇ ਨਾਲ ਕਰਦਾ।
ਉਹ ਗੱਲ ਵੱਖਰੀ ਆ।
ਲਿਖਣ ਦੀ ਗੱਲ ਕਹਿੰਦੀ ਪਈ ਆ।
ਲਿਖਣ ਦੀ ਗੱਲ ਆ, ਰਾਈਟਿੰਗ ਮੈਂ ਖੱਬੇ ਨਾਲ ਕਰਦਾ।
ਹਾਂ, ਹਨਾ?
ਹਾਂ।
ਹਾਂ, ਤੇ ਮੰਮਾ ਮੈਨੂੰ ਕਹਿੰਦੇ ਤੂੰ ਖੱਬਾ ਹੱਥ ਛੱਡ ਕੇ ਸੱਜੇ ਹੱਥ ਨਾਲ ਲਿਖ।
ਹੁਣ ਜੇ ਮੈਂ ਸੱਜੇ ਹੱਥ ਨਾਲ ਤਾਂ ਮੈਂ ਆਪਣਾ ਨਾਮ ਵੀ ਨਹੀਂ ਲਿਖ ਸਕਦਾ।
ਹਾਂ, ਤੇ ਮੈਂ ਵੀ ਨਹੀਂ ਲਿਖ ਸਕਦੀ ਫਿਰ, ਆਪਣਾ ਆਪਣਾ ਹੱਥ ਹੁੰਦਾ ਆ।
ਮੰਮਾ ਮੈਨੂੰ
ਬਾਤ ਕਰਤੀ ਹੈ।
ਕਹਿੰਦਾ ਤੂੰ ਤਾਂ ਖੱਬਾ ਹੱਥ ਛੱਡ ਦੇ, ਜੇ ਉਹ ਦੁਖਦਾ ਤਾਂ ਸੱਜੇ ਨਾਲ ਲਿਖਣ ਲੱਗ ਜਾ। ਮੈਂ ਕਿਹਾ ਮੰਮਾ ਤੁਸੀਂ ਮੈਨੂੰ ਲਿਖ ਕੇ ਦਿਖਾਓ ਖੱਬੇ ਹੱਥ ਨਾਲ। ਮੰਮਾ ਤਾਂ ਸੱਜਾ ਨਾ।
ਜਿਹੜੇ ਦੋਵਾਂ ਹੱਥਾਂ ਨਾਲ ਇਹਦੇ ਬਹੁਤ ਰੇਅਰ ਹੁੰਦੇ ਆ।
ਹੁਣ ਮੈਂ ਇੱਧਰ ਦਾ ਉਹ ਹੈ ਨਹੀਂ ਕਿ ਮੈਂ ਹਾਂ ਮੰਮਾ ਲਿਖਣ ਲੱਗੇ ਗਾਇਸ, ਤੁਸੀਂ ਲਿਖ ਲਓ।
ਲੈ ਫੜਾ, ਮੈਂ ਦੇਖਣ ਲੱਗੀ।
ਉਹ ਕਿਹੜਾ ਅਗਲੀ 3 ਇਡੀਅਟ ਵਾਲੀ ਪ੍ਰੋਫੈਸਰ ਆ ਜਿਹੜੀ ਦੋਨਾਂ ਲੈ ਲੂਗੀ।
ਵਾਹ ਅਮਾ ਲੈ ਕੇ ਇਹਨੂੰ ਲੈ ਹੋਊਗਾ, ਬਹੁਤ ਗੰਦਾ ਲੈ ਹੋਊਗਾ।
ਲਿਆ ਦੇਖੀਏ ਲਿਖ ਕੇ ਸੱਚੀ ਤਾਂ ਲਿਖ।
ਲੈ ਮੈਂ ਲੈ ਕੇ ਦੇਖਦੀ, ਸਭ ਤੋਂ ਪਹਿਲਾਂ ਮੈਂ ਹੀ ਲਿਖੂੰਗੀ।
ਲੈ ਸਭ ਤੋਂ ਪਹਿਲਾਂ ਮੈਂ ਲਿਖਦੀ ਹਾਂ ਹੁਣ, ਆ ਜਾ।
ਚੱਲ ਲਿਖ ਲਿਖ ਲਿਖ।
ਡਾਇਰੀ ਦੇ, ਕਾਪੀ ਨਹੀਂ ਖਰਾਬ ਕਰਨੀ ਉਹਦੀ। ਗਾਇਸ ਪਾਪਾ ਬਹੁਤ ਓਵਰ ਕੌਨਫੀਡੈਂਸ ਨਹੀਂ, ਪਾਪਾ ਸਹੀ ਕੌਨਫੀਡੈਂਸ ਆ। ਪਾਪਾ ਕਹਿੰਦੇ ਨਹੀਂ ਲੈ ਹੋਣਾ, ਮੈਨੂੰ ਪਤਾ ਹੈ, ਮੈਨੂੰ ਵੀ ਪਤਾ ਪਾਪਾ ਨਹੀਂ ਲੈ ਹੋਣਾ, ਪਰ ਮੰਮਾ ਦੀ ਆ ਜੇ ਦਾ ਕੀ ਲਿਖ ਕੇ ਦੇਖਣਾ।
ਟਰਾਈ ਕਰਨੀ ਤਾਂ ਬਣਦੀ ਹੈ ਨਾ।
ਪਹਿਲਾਂ ਮੈਂ ਟਰਾਈ ਕਰਦੀ। ਮੈਂ ਆਪਣਾ ਨਾਮ ਲਿਖ ਕੇ ਦਿਖਾਉਣੀ ਹੈ।
ਉਹ ਤਾਂ ਪੈਨ ਵੀ ਨਹੀਂ ਫੜ ਹੁੰਦਾ ਪਿਆ ਸਹੀ ਤਰੀਕੇ ਨਾਲ।
ਸਾਰੇ ਜਣੇ ਨਾਮ ਹੀ ਲਿਖਣਗੇ ਬਸ।
ਪਾਪਾ ਰੁਕ ਜਾਓ ਤੁਸੀਂ ਵੀ,
ਲਿਖ ਹੋ ਜਾਊਗਾ ਬਹੁਤ ਸਲੋ ਸਲੋ ਸਪੀਡ 'ਚ।
ਨਹੀਂ, ਵੈਸੇ ਤਾਂ ਸਾਫ਼ ਲਿਖ ਹੁੰਦਾ ਪਿਆ।
ਪਾਪਾ ਰੁਕ ਜਾਓ, ਤੁਸੀਂ ਵੀ ਲਿਖਣਾ।
ਮੈਂ ਲਿਖਣਾ।
ਪਾਪਾ ਲਿਖੋ ਪਲੀਜ਼।
ਗਾਇਜ਼, ਇਸ ਹੱਥ 'ਚ ਇੱਦਾਂ ਨਾ ਆਪਾਂ ਜਦੋਂ ਲਿਖਦੇ ਨਾ, ਇੱਦਾਂ ਜਿੱਦਾਂ ਜਾਨ ਜਿਹੀ ਨਹੀਂ ਨਾ ਹੁੰਦੀ, ਇੱਦਾਂ ਹੁੰਦਾ ਫੀਲ।
ਹਾਂ ਪਾਪਾ
ਮਨੀਸ਼ਾ ਲਿਖਣ ਦੀ ਕੋਸ਼ਿਸ਼ ਕਰਦੀ ਪਈ ਆ।
ਲਿਆ।
ਪਾਪਾ ਤਾਂ ਸਿੱਧੇ ਹੱਥ ਆਪਣੇ, ਗਾਇਜ਼, ਪਾਪਾ ਤਾਂ ਆਪਣੇ ਸਿੱਧੇ ਹੱਥ ਨਾਲ ਫ੍ਰੈਂਚ ਉਰਦੂ 'ਚ ਲਿਖਦੇ ਹੁੰਦੇ ਆ, ਤੇ ਜੇ ਪਾਪਾ ਆਪਣੇ ਪੁੱਠੇ ਹੱਥ, ਆਈ ਮੀਨ ਦੂਸਰੇ ਹੱਥ ਨਾਲ ਲਿਖੂਗਾ ਫਿਰ ਤਾਂ
ਗਾਇਸ ਲਿਖਤਾ। ਗਾਇਸ ਆ ਮੈਂ ਲਿਖਿਆ, ਹੁਣ ਪਾਪਾ ਆਪਣਾ ਨਾਮ ਲਿਖੂਗੇ। ਪਾਪਾ ਲਿਖੋ।
ਨਹੀਂ,
ਆ ਲਿਖਿਆ ਤੂੰ?
ਪਾਪਾ ਦੂਸਰੇ ਹੱਥ ਨਾਲ ਲਿਖੋ, ਪੁੱਠਾ ਪੜੀ ਜਾਂਦੇ ਮੰਮਾ।
ਪੁੱਠੇ ਨਾਲ ਲਿਖੂੰਗਾ। ਆ ਦੇਖੀ ਮੈਂ।
ਪਾਪਾ ਤਾਂ ਲੈ ਪੈਨ ਵੀ ਨਹੀਂ ਫੜ ਹੁੰਦਾ ਸਹੀ ਤਰੀਕੇ ਨਾਲ।
ਮੈਂ ਵੀ ਮਸੀ ਫੜਿਆ, ਏਦਾਂ ਜਾਨ ਜੀ ਨਹੀਂ ਲੱਗਦੀ ਹੱਥ 'ਚ। ਮੇਰੇ ਤੋਂ ਵੀ ਗੰਦਾ ਲਿਖਦੇ ਪਏ ਮੋਨਾ।
ਨਹੀਂ ਲਿਖਿਆ ਤਾਂ ਸਾਫ਼ ਹੈ।
ਮੈਂ ਲਿਖਦੀ ਹੁਣ ਗਾਇਜ਼, ਹੁਣ ਮੇਰਾ ਤੂੰ
ਗਾਇਸ ਮੋਨਾ ਦੀ ਵਾਰੀ। ਅਜੀਬ ਜਿਹਾ ਲੱਗਦਾ ਮੋਨਾ।
ਮੇਰਾ ਸਭ ਤੋਂ ਗੰਦਾ।
ਮੇਰਾ ਕੀਤਾ ਪਿਆ ਆ।
ਮੋਨਾ ਕਹਿੰਦੀ ਮੇਰਾ ਸਭ ਤੋਂ ਗੰਦਾ। ਤੇ ਗਾਇਸ ਨਾ ਕੋਈ ਤੁਹਾਨੂੰ ਇਦਾਂ ਕਵੇ ਆਪੋਜ਼ਿਟ ਆਪਣਾ ਕੰਮ ਕਰੋ, ਤੁਸੀਂ ਕਰ ਲੂੰਗੇ?
ਨਹੀਂ
ਹੂੰ
ਹੁਣ ਮੈਂ ਦਿਖਾਓ, ਮੈਂ ਤਾਂ ਹੁਣ ਨਹੀਂ ਬਣਾਓ, ਮੈਂ ਜੱਜ ਕਰਾਂ ਕਿੰਨਾ ਗੰਦਾ ਲਿਖਿਆ ਅੰਮਾ। ਗਾਇਸ ਛੋਟੇ ਤੋਂ ਉਹ ਮਤਲਬ ਬੱਚੇ ਕੀ ਹੁੰਦੇ ਆ ਜਿਹੜੇ ਛੋਟੇ ਬੱਚੇ ਵੀ ਵਧੀਆ ਲੱਗਦੇ ਹੋਣੇ।
ਬੱਚੇ,
गजब बेइज्जती है।
ਹੂੰ
ਮੰਮਾ ਨੇ ਨਾ ਉਹਨਾਂ ਵਰਗਾ ਹੀ ਲਿਖਿਆ ਬਿਲਕੁਲ। ਤੇ ਗਾਇਸ ਹੈ ਨਾ ਹਜੇ ਵੀ ਮੰਮਾ ਮੈਨੂੰ ਇਹ ਕਹੀ, ਮੈਂ ਕਿਹਾ ਨਾ ਮੰਮਾ ਮੈਂ ਸਭ ਤੋਂ ਜ਼ਿਆਦਾ ਸਹੀ ਲਿਖਿਆ। ਮੰਮਾ ਕਹਿੰਦੇ ਹਾਂ ਤੇਰਾ ਹੱਥ ਜੋ ਸੱਜਾ ਹੈ ਤੇ ਤੂੰ ਸੱਜੇ ਨਾਲ ਕੋਸ਼ਿਸ਼ ਕਰ ਸਕਦੀ ਆ।
कुछ भी।
ਮੰਮਾ ਤੁਸੀਂ ਸਮਝਦੇ ਕਾਹਤੋਂ ਨਹੀਂ ਪਏ?
ਕਿਉਂਕਿ ਮੇਰਾ ਇਹ ਮੰਨਣਾ ਕਿ ਕੋਸ਼ਿਸ਼ ਕਰਨ ਨਾਲ ਸਾਰਾ ਕੁਝ ਹੋ ਜਾਂਦਾ ਹੈ।
आप जो बोल रहे हो बहस के लिए, सुनने के लिए अच्छा है, लेकिन प्रैक्टिकल नहीं है।
ਆ ਦੇਖ ਕੇ ਮੇਰਾ ਵੀ ਇਹ ਮੰਨਣਾ ਕਿ ਕੋਸ਼ਿਸ਼ ਕਰਨ ਨਾਲ ਕੁਛ ਵੀ ਨਹੀਂ ਹੋ ਸਕਦਾ। ਗਾਇਸ ਉਹ ਸਭ ਤੋਂ ਉੱਪਰ ਮੈਂ ਲਿਖਿਆ, ਤਾਂ ਫਿਰ ਪਾਪਾ ਦੀ ਰਾਈਟਿੰਗ, ਫਿਰ ਮੋਨਾ ਦੀ, ਤਾਂ ਮੰਮਾ ਨੇ ਸਭ ਤੋਂ ਗੰਦਾ ਲਿਖਿਆ। ਮੰਮਾ ਹਜੇ ਤੁਸੀਂ ਮੈਨੂੰ ਕਹਿੰਦੇ ਕੋਸ਼ਿਸ਼ ਕਰ, ਹਨਾ ਮੋਨਾ ਜੱਜ ਕਰ, ਸਭ ਤੋਂ ਗੰਦਾ ਮੰਮਾ ਲਿਖਿਆ ਨਾ ਪੁੱਠੇ ਹੱਥ ਨਾਲ
ਦਿਖਾਉਂ ਕਿਹਨੇ ਸਭ ਤੋਂ ਸੋਹਣਾ ਲਿਖਿਆ ਕਿਹਨੇ। ਨਹੀਂ, ਮੇਰਾ ਤੇ ਤੇਰਾ ਸਹੀ ਆ ਤੇ ਨਾ ਪਾਪਾ ਦਾ।
ਸਭ ਤੋਂ। ਪਾਪਾ ਦਾ ਵੀ ਸਹੀ ਹੈ, ਸਮਝ ਆ ਸਕਦਾ।
ਹਾਂ,
ਮੰਮਾ ਦਾ ਸਪੈਸ਼ਲ ਟ੍ਰੇਨਿੰਗ ਲੈਣੀ ਪੈਣੀ ਹੈ ਇਸ ਭਾਸ਼ਾ ਨੂੰ ਸਮਝਣ ਲਈ। ਮੰਮਾ ਕਿਹੜੀ ਭਾਸ਼ਾ ਹੈ?
ਇੰਗਲਿਸ਼।
ਵਾਹ क्या लिखा है? ਸ਼ਾਮ ਹੋ ਚੁੱਕੇ ਤੇ ਮੇਰੇ ਵਾਲ ਖਿਲ ਰਹੇ ਆ, ਖਿਲਰੇ ਰਹਿੰਦੇ, ਕੋਈ ਬਾਤ ਨਹੀਂ, ਇਗਨੋਰ ਮਾਈ ਹੇਅਰ। ਤੇ ਮੇਰੀ ਬਹਨ ਮੋਨਾ ਬੈਠ ਗਈ ਆ ਤੇ ਆਟਾ ਵਗੈਰਾ ਗੁੰਨ ਕੇ ਆਈ ਆ ਵੈਸੇ ਤਾਂ। ਤੇ ਹੁਣ ਮੇਰੀ ਡਿਊਟੀ ਆ ਕੰਮ ਕਰਨ ਦੀ। ਸਾਡੀ ਰੱਬ ਨੇ ਡਿਊਟੀ, ਸਾਡੀ ਮੰਮੀ ਨੇ ਡਿਊਟੀ ਲਾਈ ਏ ਸ਼ਾਮ ਦੇ ਭਾਂਡੇ ਮਾਂਜਣ ਦੀ, ਹਨਾ ਅੰਮਾ?
ਤੇ ਗਾਇਸ, ਇਹਨੂੰ ਪੁੱਛੋ ਕਿ ਸ਼ਾਮ ਦੇ ਭਾਂਡੇ ਮਾਂਜਦੀ ਆ, ਹੋਰ ਤਾਂ ਨਹੀਂ ਕੁਛ ਕਰਦੀ?
ਗਾਇਸ, ਨਹੀਂ, ਤੁਸੀਂ ਨਹੀਂ ਪੁੱਛਣਾ। ਤੇ ਮੰਮਾ ਵਾਲੀ ਸਲਵਾਰ ਕੱਟਣ ਲੱਗੀ ਆ। ਮੈਂ ਕਿਹੜਾ ਰੰਗ ਹੈ? ਗਾਜਰੀ ਹੈ ਨਾ?
ਇਹ ਨਹੀਂ, ਗਾਜਰੀ ਨਹੀਂਗਾ।
ਹਾਂ।
ਮੋਨਾ, ਕਿਹੜਾ ਰੰਗ ਹੈ ਇਹ?
ਮੋਨਾ ਦੱਸ ਗਈ, ਮੋਨਾ ਦੀ ਲੈਜੈਂਡਰੀ ਐਕਸਪਰਟ।
ਇਹ ਹੈਗਾ ਇਹ ਗਾਜਰੀ ਵੀ ਆ, ਰੈੱਡ ਵੀ ਆ, ਮਤਲਬ ਰੈਡਿਸ਼ ਟੋਨ ਜੀ ਚ ਆ।
ਇਹ ਜਿੱਦਾਂ ਦਾ ਇੱਟਾਂ ਦਾ ਰੰਗ ਨਹੀਂ ਹੁੰਦਾ?
ਨਹੀਂ ਅਮਾ, ਇੱਟਾਂ ਦਾ ਰੰਗ ਅਲੱਗ ਹੁੰਦਾ।
ਇੱਟਾਂ ਦਾ ਰੰਗ ਦਾ ਥੋੜੀ ਹੁੰਦਾ।
ਮੈਂ ਤਾਂ ਉਦਾਂ ਦਾ।
ਜੇ ਇੱਟਾਂ ਦਾ ਰੰਗ ਇਦਾਂ ਦਾ ਹੋਵੇ ਨਾ, ਕੋਈ ਘਰ ਨੂੰ ਪੇਂਟ ਹੀ ਨਾ ਕਰਾਵੇ, ਹਨਾ, ਸੋਹਣਾ ਲੱਗਣਾ ਨਾ।
ਚੱਲ ਕੋਈ ਨਹੀਂ, ਕੋਈ ਕੋਈ ਵੀ ਹੋਇਆ, ਆਪਾਂ ਤਾਂ ਬਸ।
ਹਾਂ, ਵੈਸੇ ਜ਼ਿਆਦਾ ਗਾਜਰੀ ਜਿਹਾ ਹੀ ਆ, ਗਾਜਰੀ। ਗਾਇਸ, ਕੈਮਰੇ 'ਚ ਥੋੜਾ ਫਿੱਕਾ ਦੀਦਾ, ਅਸਲ 'ਚ ਥੋੜਾ ਹੋਰ ਆ, ਹਨਾ?
ਬਹੁਤ ਡਰ ਗਿਆ ਨਾ ਅਸਲ 'ਚ।
ਹਾਂ, ਅਸਲ 'ਚ ਹੋਰ ਆ। ਪਤਾ ਨਹੀਂ ਕੈਮਰਾ ਧੋਖਾ ਕਿਉਂ ਦਿੰਦਾ ਆ। ਕੈਮਰੇ ਨੂੰ ਇਹਦਾ ਧੋਖਾ ਨਹੀਂ ਦੇਣਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ। ਹਾਂ, ਧੋਖਾ ਦੇਣਾ ਮਨਾ ਹੋਣਾ ਚਾਹੀਦਾ, ਹਨਾ? ਹਨਾ ਮੋਨਾ?
ਯੈਸ।
ਮੈਂ ਕਿਹਾ ਚੱਲ ਮਸ਼ੀਨ ਵਿਹਲੀ ਆ, ਕੱਟ ਕੇ ਬਣਾ ਲਈ।
ਆਪਾਂ ਇੱਦਾਂ ਬੈਠੇ ਆ। ਅੰਮਾ ਦੇਖ ਲਓ ਕਿੱਦਾਂ ਬੈਠੀ ਕੁਰਸੀ ਤੇ।
ਤੇ ਮੈਂ ਚੱਪਲਾਂ ਥੋੜਾ ਲੈ ਕੇ ਬੈਠੀ ਹਾਂ।
ਪੈਰ ਉੱਤੇ ਰੱਖ ਕੇ।
ਚੱਪਲਾਂ ਦਾ ਲੈ ਫੇਰ ਕੀ ਹੈ, ਪੈਰ ਰੱਖ ਨਹੀਂ ਸਕਦਾ ਬੰਦਾ ਉੱਤੇ?
ਮਜ਼ਾਕ ਕਰਦੀ, ਜਸਟ ਜੋਕਿੰਗ, ਜਸਟ ਕਿਡਿੰਗ। ਤੇ ਹਨਾ ਮੰਮਾ ਜੀ ਆਉਣ ਲੱਗੇ। ਪਾਪਾ ਕਿੱਥੇ ਗਏ ਅੰਮਾ? ਹਾਂ, ਪਾਪਾ ਬਾਜ਼ਾਰ ਗਏ ਆ।
ਸਰ ਗਏ।
ਪੁੱਛ ਕੇ ਆਪੀ ਜਵਾਬ, ਆਪੀ ਜਵਾਬ, ਆਪੀ ਸਵਾਲ। ਬੜੀਆ।
ਬਹੁਤ ਹੀ।
ਬਹੁਤ ਹੀ ਬੜੀਆ। ਏਦਾਂ ਹੀ ਮੈਂ ਪੇਪਰਾਂ 'ਚ ਕਾਹਤੋਂ ਨਹੀਂ ਹੋ ਸਕਦੀ? ਆਪੇ ਸਵਾਲ, ਆਪੇ ਜਵਾਬ, ਹਨਾ? ਹਰ ਸਟੂਡੈਂਟ ਇਦਾਂ ਕਾਹਤੋਂ ਨਹੀਂ ਹੋ ਸਕਦਾ ਮੋਨਾ? ਜੇ
ਫਿਰ ਤਾਂ ਟੀਚਰਸ ਦੀ ਕੋਈ ਅਹਿਮੀਅਤ ਹੀ ਨਾ ਰਹੂਗੀ ਜੇ ਇੱਦਾਂ ਹੋ ਗਿਆ ਤਾਂ।
ਫਿਰ ਮੋਨਾ ਸਾਰੇ ਟੌਪ ਕਰਨ, ਹਨਾ?
ਹੋਰ।
ਫਿਰ ਕਿਸੇ ਨੂੰ ਪੜ੍ਹਨ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਉਹਨਾਂ ਨੂੰ ਆਪੇ ਜਵਾਬ ਆਉਂਦੇ ਹੋਣੇ, ਆਪੇ ਸਵਾਲ ਆਉਂਦੇ ਹੋਣੇ ਆ।
ਗਾਈਸ, ਪਾਪਾ ਨਾ ਹੁਣੀ ਬਾਹਰ ਗਏ ਸੀਗੇ ਰੀਲਾ ਬਾਈ ਦੀ ਦੁਕਾਨ ਤੇ, ਤੇ ਹਨਾ ਪਾਪਾ ਨਾ ਘਰੇ ਆ ਗਏ ਤੇ ਮਨੀਸ਼ਾ ਕਹਿੰਦੀ, ਪਾਪਾ ਮੇਰੇ ਲਈ ਕੀ ਲੈ ਕੇ ਆਏ ਤੁਸੀਂ? ਤੇ ਪਾਪਾ ਕੀ ਲੈ ਕੇ ਆਏ ਤੇਰੇ ਲਈ?
ਆ ਲੈ ਕੇ ਆਏ ਮੇਰੇ ਲక్ష్ਮਣ ਰੇਖਾ, ਲక్ష్ਮਣ ਰੇਖਾ ਲੈ ਕੇ ਆਏ।
ਲਕਸ਼ਮਣ ਰੇਖਾ।
ਜੋ ਵੀ ਰੇਖਾ ਆ ਨਾ, ਇਹ ਉਹ ਲੈ ਕੇ ਆਏ ਤਾਂ ਕਿ ਮੈਨੂੰ ਖਾਵਾਂ ਤੇ ਮੇਰੇ ਅੰਦਰ ਰੇਖਾਵਾਂ ਖਿੱਚ ਹੋ ਜਾਣ। ਹਾਂ ਬਾਬਾ।
ਹੋਰ ਖਾਣੀ ਲੈ ਆ, ਖਾ ਲਾ ਫੜ।
ਇੰਟਰਲੌਕ ਦੇ ਰੋਲ ਖਾ ਲਾ ਕਹਿੰਦੇ।
ਤੇ ਫਿਰ ਤੂੰ ਕਾਹਦੇ ਪੁੱਛਿਆ ਮੇਰੇ ਲਈ ਕੀ ਲੈ ਕੇ ਆਏ? ਉਹਨਾਂ ਦਾ ਖਾਣਾ ਤਾਂ ਇਹੀ ਮਿਲ ਸਕਦਾ।
ਕਿਉਂ, ਆਪਾਂ ਉੱਥੇ ਗਏ ਸੀਗੇ, ਹੱਟੀ ਤੇ ਗਏ ਸੀ। ਹੱਟੀ ਤੋਂ ਚੀਜ਼ਾਂ ਵੀ ਮਿਲਦੀਆਂ ਆ। ਹਾਂ, ਮੇਰੀ ਲੈ ਕੇ ਆਏ ਆ। ਜ਼ਹਿਰ ਹੁੰਦੀ ਨਾ ਮੈਂ।
ਇਹ ਲక్ష్ਮਣ ਰੇਖਾ ਹੁੰਦੀ, ਜ਼ਹਿਰ ਹੀ ਹੁੰਦੀ ਇੱਕ ਹਿਸਾਬ ਦੀ ਪੁੱਤ। ਇਹ ਕੀੜੀਆਂ ਖਾ ਕੇ ਬਸ ਸਵਰਗ ਸੁਧਾਰ ਜਾਂਦੀਆਂ।
ਖਬਰਦਾਰ ਅਗਰ ਤੁਮਨੇ ਜੋ ਮੁਝੇ ਕੀ ਹੋਇਆ?
ਇਹ ਪਾਗਲ ਆ ਤੂੰ? ਅੰਮਾ ਕੱਢੀ ਜਾਂਦੀ
ਤਾਂ ਫਿਰ ਕੀ ਹੈ?
ਨਾ ਕੱਢ।
खबरदार तुमने जो मुझे कहा 12वीं में नंबर ज्यादा ले आना मम्मा, अगर तुमने मुझे पर दबाव डाला तो। ਇਹ ਜੋ ਮਾਰਕਰ ਵਾਂਗੂ ਬਣੀ, ਪੈਨਸਲ ਵਾਂਗੂ ਹੈ ਨਾ।
ਹੂੰ।
ਗਾਇਸ, ਇਹ ਬਹੁਤ ਕੱਚੀ ਜੀ ਹੁੰਦੀ ਆ, ਮਤਲਬ ਟੁੱਟ ਜਾਂਦੀ ਹੁੰਦੀ, ਤਾਂ ਹੀ ਇਹ ਤੇ ਲੈਮੀਨੇਸ਼ਨ ਚਾੜੀ ਆ। ਕਿੰਨੇ ਦੀ ਆਈ? ਮਹਿੰਗਾਈ ਦੇਖਾ ਕਿੰਨੀ ਹੋ ਗਈ ਦੁਨੀਆ ਤੇ। ਦੇਖਾਂ ਤਾਂ ਮਹਿੰਗਾਈ ਕਿੰਨੀ ਹੋ ਗਈ ਦੁਨੀਆ ਤੇ।
ਤੈਨੂੰ ਉਹਦਾ ਨਹੀਂ ਪਤਾ ਲੱਗਦਾ ਕਿੰਨੀ ਮਹਿੰਗਾਈ ਆ ਦੁਨੀਆ ਤੇ।
ਪਾਪਾ, ਕਿੰਨੇ ਦੀ ਆਈ ਆ?
15 ਰੁਪਏ ਦੀ।
ਮਹਿੰਗਾਈ ਇੰਨੀ ਵੀ ਨਹੀਂ ਹੋਈ ਗਾਇਸ ਦੁਨੀਆ ਤੇ, ਇੰਨੀ ਵੀ ਨਹੀਂ ਹੋਈ।
15 ਰੁਪਏ ਦੀ ਆ। ਇੰਨੀ ਵੀ ਨਹੀਂ ਹੋਈ ਹੈਗੀ, ਸਸਤੀ ਆ।
ਇਹਦੇ ਲਈ ਨਹੀਂ ਹੋਈ, ਬਾਕੀ ਚੀਜ਼ਾਂ ਲਈ ਬਹੁਤ ਹੋ ਗਈ ਆ।
ਕਿਉਂਕਿ ਇਹ ਕੀੜੀਆਂ ਦੀ ਖੁਰਾਕ ਨਾ
Mona
ਹੂੰ।
ਤਾਂ।
100 ਰੁਪਈਆ ਦਊਂਗੀ, ਆ ਪੜ੍ਹ ਕੇ ਸੁਣਾ ਕੀ ਲਿਖਿਆ ਆ, ਕਿਹੜੀ ਭਾਸ਼ਾ ਚ ਲਿਖਿਆ।
ਇਹ ਸਾਊਥ ਇੰਡੀਅਨ ਲੈਂਗੁਏਜ ਆ।
ਗਾਇਸ, ਇਹ ਕਹਿੰਦੀਆਂ ਨਾ ਮਹਿੰਗਾਈ ਨਹੀਂ ਹੋਈ, ਕੀੜੀਆਂ ਦੇ ਖਾਣੇ ਦੇ ਹਿਸਾਬ ਨਾਲ ਬਹੁਤ ਮਹਿੰਗਾਈ ਹੈ 15 ਰੁਪਏ ਦੀ, ਮਤਲਬ ਕਿ ਜੋ ਵੀ ਹੈ।
ਅੰਮਾ, ਇਹ ਖਾਣਾ ਨਹੀਂ ਹੈਗਾ ਉਹਨਾਂ ਦਾ, ਵਿਚਾਰੀਆਂ ਦਾ। ਉਹਨਾਂ ਲਈ ਇਹ ਇੱਕ ਜਾਲ ਆ।
ਜੋ ਕਿ ਆਪਾਂ ਵਿਛਾਉਣਾ।
ਆਪਾਂ ਬੁਣਨਾ।
ਹੋਰ ਕਿਹੜੀ ਭਾਸ਼ਾ ਲਿਖੀ?
ਉਹਨਾਂ ਦੇ ਇੱਕ ਨਹੀਂ
ਇੰਗਲਿਸ਼, ਹਿੰਦੀ, ਪੰਜਾਬੀ ਕਿਉਂ ਨਹੀਂ ਲਿਖੀ?
ਪਹਿਲੀ ਗੱਲ ਤਾਂ ਇੰਗਲਿਸ਼ ਨਹੀਂ ਹੁੰਦਾ।
ਇੰਗਲਿਸ਼ ਹੁੰਦਾ। ਗਾਇਸ, ਪੰਜਾਬੀ ਕਿਉਂ ਨਹੀਂ ਲਿਖੀ? ਮੇਰੇ ਪੰਜਾਬ ਦੀ ਭਾਸ਼ਾ ਪੰਜਾਬੀ। ਜਾ, ਮੈਂ ਇਹਨੂੰ ਪ੍ਰਮੋਟ ਨਹੀਂ ਕਰਾਂਗੀ, ਕਰੂੰਗੀ।
ਉਹਨਾਂ ਦੇ ਪਿੱਛੇ।
ਨਹੀਂ ਨਹੀਂ ਗਾਇਸ, ਮਜ਼ਾਕ, ਜਸਟ ਜੋਕਿੰਗ।
ਗਾਇਸ, ਬਾਹਰ ਨਾ ਇੱਕ ਸਬਜ਼ੀ ਵਾਲਾ ਆਇਆ ਤੇ ਨਾ ਸਬਜ਼ੀ ਵੇਚਦਾ ਪਿਆ ਤੇ ਉਹ ਪਤਾ ਚੱਪਣ ਕੱਦੂ ਵਾਲੀ ਸਬਜ਼ੀ ਨੂੰ ਪਤਾ ਕੀ ਕਹਿੰਦਾ? ਛੱਪਣ ਕੱਦੂ ਲਿਓ। ਪਾਪਾ ਤੇ ਮੰਮਾ ਹੱਸੀ ਜਾਂਦੇ ਉਹਦੀ ਇਸ ਗੱਲ ਤੇ। ਆ ਬੋਲਦਾ ਪਿਆ।
ਗਾਇਸ, ਮੇਰੀ ਜ਼ਿੰਦਗੀ 'ਚ ਚੁਣੌਤੀ ਚੱਲਦੀ ਪਈ ਸਟ੍ਰੇਟਨਰ ਨਾ। ਉਦੋਂ ਮੈਂ
ਤੂੰ ਬਰਫ਼ ਕਿੱਥੇ ਰੱਖੀ?
ਤੁਸੀਂ ਸਟ੍ਰੇਟਨਰ ਕੀ ਕਰਨਾ ਸੀਗਾ?
ਸੱਟ ਤੀ। ਉਦਣ ਮੈਂ ਸਕੂਲ 'ਚ ਬਾਲ ਸਟ੍ਰੇਟ ਕਰਨ ਲੱਗੀ, ਮੇਰੇ ਇੱਥੇ ਲੱਗ ਗਈ
ਉਹਨਾਂ ਦੇ ਨੁੱਕ ਖਰਾਬ ਆ ਮਾੜਾ।
ਹੂੰ।
ਆਹ ਸਟ੍ਰੇਟਨਰ, ਤੇ ਹੁਣ ਮੈਂ ਘਰੇ ਜ਼ਿੰਦਗੀ 'ਚ ਪਹਿਲੀ ਵਾਰੀ ਕਰਨ ਲੱਗੀ ਤੇ ਦੇਖੋ क्या हुआ मेरे साथ।
मेरा तो इतना लाइफ खराब हो गया है, इतना लाइफ खराब हो गया है मेरा।
ਉਹਨਾਂ ਨੂੰ ਰੈਕ 'ਚ ਵੀ ਨਾ ਗਰਮ ਰੱਖਦੀ, ਬਾਹਰ ਹੀ ਠੰਡਾ ਕਰ ਉਹਨੂੰ।
ਬਹੁਤ ਹੀ ਮੇਰੇ ਸਾਥ ਬੁਰਾ ਹੋਇਆ ਗਾਇਸ। ਮੈਂ ਇਹਨੂੰ ਦੱਸਣ ਲੱਗੀ ਸੀ ਕਿੱਦਾਂ ਕਰੀਦਾ, ਮੈਂ ਆਪਣੀ ਉਹ ਜਾਣਕਾਰੀ ਝਾੜਨ ਲੱਗੀ ਸੀਗੀ ਤਾਂ ਮੈਂ ਉੱਪਰੋਂ ਫੜ ਲਿਆ ਗਲਤੀ ਨਾਲ। ਗਾਇਸ, ਪਾਪਾ ਕਹਿੰਦੇ ਦਵਾਈ ਲਿਆ ਕੇ ਦਵਾਂ, ਮੈਂ ਕਿਹਾ ਕੁਛ ਨਹੀਂ ਹੁੰਦਾ, ਠੀਕ ਹੋ ਜਾਣਾ। ਆਵੇ ਮੇਰੇ ਸਕੂਲੇ ਲੱਗਾ ਸੀ ਪਾਪਾ, ਆਦੇ ਕੱਲ ਲੱਗਾ ਸੀ ਆਹ ਸਟ੍ਰੇਟਨਰ।
ਕੀ? ਕੀ? ਤੇ ਤੈਨੂੰ ਫੜਨਾ ਨਹੀਂ ਆਉਂਦਾ ਚੀਜ਼?
ਮੈਂ ਫੜੀ ਸੀ, ਉਹ ਮੈਂ ਗਲਤੀ ਨਾਲ ਉੱਪਰੋਂ ਫੜ ਲਈ ਨਾ, ਓਵਰ ਸਮਾਰਟ ਬਣਨ ਦੇ ਚੱਕਰ 'ਚ।
ਇਸ ਵਾਰ ਵੀ ਤੂੰ ਉੱਪਰ ਹੀ ਫੜੀ ਆ, ਫੜੀ ਸੀ।
ਓਵਰ ਸਮਾਰਟ ਬਣਨਾ ਪਿਆ ਭਾਰੀ।
ਗਾਇਜ਼, ਸ਼ਾਮ ਦੇ ਨਾ 7 ਵੱਜਣ ਵਾਲੇ ਤੇ ਮੈਂ ਨਾ ਹੁਣੀ ਮਨੀਸ਼ਾ ਦਾ ਆਈ ਮੇਕਅਪ ਕਰਕੇ ਹਟੀ, ਕਿਉਂਕਿ ਇਹਨਾਂ ਦਾ ਕੋਈ ਵੀਡੀਓ ਬਣਾਉਣੀ ਸੀ ਅੱਖਾਂ ਦੇ ਨਾਲ ਰਿਲੇਟਡ।
ਅੱਖਾਂ ਦੇ ਨਾਲ ਨਹੀਂ ਹੁੰਦਾ, ਮਤਲਬ ਟਰਾਂਸਫਰਮੇਸ਼ਨ।
ਨਹੀਂ, ਮੈਨੂੰ ਕਿ ਅੱਖਾਂ ਦੇ ਨਾਲ ਰਿਲੇਟਡ ਕੋਈ ਵੀਡੀਓ ਬਣਾ ਲਾ, ਤੇ ਮੈਂ ਨਾ ਇਹਦੇ ਮਤਲਬ ਅੱਖਾਂ ਦਾ ਮੇਕਅਪ ਕਰ ਦਿੱਤਾ ਹੈ ਤੇ ਮੈਨੂੰ ਜ਼ਿੰਦਗੀ 'ਚ ਪਹਿਲੀ ਵਾਰ।
ਜ਼ਿੰਦਗੀ 'ਚ ਪਹਿਲੀ ਵਾਰੀ।
Oh my God!
ਹੂੰ।
कैसी लग रही? ब्यूटीफुल लग रही हूँ गाइस।
ਰੁਕ ਜਾ।
ਨੀਂਦ ਗਾਇਸ।
ਹੂੰ, ਅੱਖਾਂ ਬੰਦ ਕਰ।
ਅਜੇ ਗਾਇਸ ਕਿਸੇ ਨੂੰ ਦਿਖਾਇਆ, ਮੰਮਾ ਨੂੰ ਦਿਖਾਉਣੇ ਆ ਜਾਓ।
ਮੰਮਾ ਹੁਣ ਦੇ ਰਿਐਕਸ਼ਨ ਪਹਿਲਾਂ ਮੈਂ ਉਹਨੂੰ ਉਹਦਾ ਬੋਲਣ ਦੇ ਆਇਆ।
ਹਾਂਜੀ।
ਮਨੀਸ਼ਾ ਦਾ ਅੱਖਾਂ ਦਾ ਮੇਕਅਪ ਕੀਤਾ ਮੈਂ।
ਹੈ?
ਮੇਕਅਪ ਕਰ ਦਿੱਤਾ ਉਹਦਾ।
ਦਿਖਾ ਤਾਂ ਮਨੀਸ਼ਾ।
ਇੱਧਰ ਆ, ਲੋਚ ਆ, ਲੋਚ।
ਇੱਧਰ ਆਵਾਂ?
ਹਾਂ, ਇੱਧਰ।
ਦਿਖਾ।
ਅੱਖਾਂ ਬੰਦ ਕਰ, ਦਿਖਾ।
ਵਿੱਚ ਕਦੇ ਨਹੀਂ ਕੀਤਾ।
ਮਨੀਸ਼ਾ ਇੰਨਾ ਤਿਆਰ ਤਾਂ ਹੁੰਦੀ ਪਈ ਆ, ਮਨੀਸ਼ਾ ਨੇ ਰੀਲ ਸ਼ੂਟ ਕਰ, ਨਵੀਂ ਰੀਲ ਸ਼ੂਟ ਕਰਨੀ, ਇਸ ਕਰਕੇ।
ਪਹਿਲੀ ਵਾਰੀ ਹੁੰਦੀ ਪਈ ਉਹ ਵੀ। ਕੈਸਾ ਲੱਗਾ ਮੈਂ ਵਾਲ ਵੀ ਸੈੱਟ ਕਰ ਲਏ, ਹੱਥ ਸਾੜ ਕੇ, ਦੁੱਖ ਦਰਦ ਪੀੜਾ ਸਹਿ ਕੇ।
ਵਧੀਆ। ਬਾਲ।
ਗਾਇਸ, ਮੈਂ ਉੱਤੇ ਆਈ ਸੀਗੀ ਤੇ ਮੈਂ ਕਰੋੜ ਕੁ ਰੀਲਾਂ ਨਹੀਂ ਬਣਾਈਆਂ, ਕਰੋੜ ਕੁ ਫੋਟੋਆਂ ਖਿੱਚ ਲਈਆਂ ਤੇ ਮੈਂ ਹੁਣ ਚੱਲੀ ਹਾਂ ਨੀਚੇ। ਮੈਂ ਪਹਿਲੀ ਵਾਰੀ ਮੇਕਅਪ ਕੀਤਾ ਸੀ, ਦੇਖੋ ਦੀਦਾ ਪਿਆ। ਮੇਕਅਪ ਨਹੀਂ ਇਹਨੂੰ ਕਹਿ ਸਕਦੇ ਆਪਾਂ, ਇਹਨੂੰ ਆਪਾਂ ਕਹਿ ਸਕਦੇ ਪਹਿਲੀ ਵਾਰੀ ਆਈਲਾਈਨਰ ਲਾਇਆ ਸੀ। ਚਲ ਮੈਂ ਚੱਲੀ ਹਾਂ ਨੀਚੇ, ਕਾਫੀ ਟਾਈਮ ਹੋ ਗਿਆ ਮੈਨੂੰ ਉੱਤੇ, ਗਰਮੀ ਵੀ ਲੱਗਦੀ ਪਈ ਖੁੱਲੇ ਵਾਲਾਂ 'ਚ। ਮੈਂ ਹੁਣ ਆਪਣੇ ਵਾਲ ਬੰਨੂਗੀ। ਭੂਤ ਨਹੀਂ ਲੱਗਦੀ ਮੈਂ, ਭੂਤ ਨਹੀਂ, ਨਹੀਂ ਨਹੀਂ, ਭੂਤ ਨਹੀਂ ਵੀ ਲੱਗਦੀ ਪਈ। ਰਿੰਗ ਲਾਈਟ ਦੀ ਵਜ੍ਹਾ ਨਾਲ ਗਾਇਸ, ਓ ਮਾਈ ਗॉड, ਗਰਮੀ ਲੱਗਣ ਲੱਗ ਪੈਂਦੀ। ਫੋਟੋਆਂ ਮੈਂ ਬਹੁਤ ਖਿੱਚੀ ਕਿਉਂਕਿ ਮੋਨਾ ਦਾ ਆਦੇਸ਼ ਸੀਗਾ। ਚਲ ਨੀਚੇ ਚੱਲਦੇ ਹਾਂ, ਹਨੇਰਾ ਹੋ ਗਿਆ।
ਗਾਈਸ, ਪਾਪਾ ਦੇਖੋ ਸਟੋਰੀਆਂ ਦੇਖਦੇ ਪਏ। ਅਸੀਂ ਵੀ ਉੱਦਾਂ ਰੋਜ਼ ਦੇਖਦੇ ਹੁੰਦੇ ਜਦੋਂ ਅਸੀਂ ਰੋਟੀ ਨਹੀਂ ਖਾਂਦੇ ਹੁੰਦੇ ਲੰਚ, ਉਦੋਂ ਮਤਲਬ ਬੜਾ ਮਜ਼ਾ ਆਉਂਦਾ ਹੁੰਦਾ ਦੇਖਣ 'ਚ। ਤੇ ਪਾਪਾ ਕਹਿੰਦੇ ਮੈਨੂੰ ਲਾ ਕੇ ਦੇ, ਤੇ ਹੁਣ ਮੈਂ ਪਾਪਾ ਨੂੰ ਲਾਤੀ ਤੇ ਹੁਣ ਪਾਪਾ ਗੇਮ ਵੀ ਖੇਡਦੇ ਪਏ ਆ ਤੇ ਮਲਟੀ ਟਾਸਕ ਕਰਦੇ ਪਏ ਆ, ਤੇ ਉਹ ਵੀ ਦੇਖਦੇ ਪਏ ਆ ਸਟੋਰੀ ਤੇ ਮੰਮਾ ਵੀ ਦੇਖਦੇ ਪਏ। ਮਨੀਸ਼ਾ ਉੱਪਰ ਗਈ ਰੀਲਸ ਬਣਾਉਣ। ਕਿੱਦਾਂ ਦੀ ਬਣੀ ਆ?
ਆਪਣਾ 100% ਦਿੱਤਾ। ਦੇਖੋ ਗਾਇਸ ਕਿੱਦਾਂ ਹੋ ਗਿਆ, ਭਿਅੰਕਰ ਭਿਅੰਕਰ ਦੀਦਾ ਪਿਆ ਨਾ।
ਹਾਏ।
ਦਿਖਾ।
ਮੰਮਾ ਕਹਿੰਦੇ, ਮਤਲਬ ਮੰਮਾ ਨੇ ਹੈਰਾਨੀ ਸੀਗਾ। ਤੇ ਹਨਾ ਗਾਇਸ, ਮੈਂ ਬਣਾ ਕੇ ਆਈ ਆ, ਐਡਿਟ ਕਰਕੇ ਬਾਅਦ ਚ ਵਧੀਆ ਪਤਾ ਲੱਗੂਗੀ ਹਨਾ ਵੀ।
ਓਕੇ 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 ਓਕੇ, ਸਟੋਰੀ ਦੇਖਣ ਦੇ।
ਦੁੱਖ ਦਰਦ ਪੀੜਾ ਦੇ ਨਾਲ ਮੈਂ ਸ਼ੂਟਿੰਗ ਕਰਕੇ ਆਈ। ਕਿਹੜੀ ਸਟੋਰੀ?
ਲਾਲਚੀ ਛੋਲੇ ਭਟੂਰੇ ਵਾਲਾ।
ਕੋਈ ਹੁੰਦਾ ਵੀ ਸ਼ਰੀਫ ਇਹਨਾਂ 'ਚ? ਸਾਰੇ ਲਾਲਚੀ ਹੁੰਦੇ ਆ।
ਜਾਂ ਸਾਰੇ ਗਰੀਬ ਹੁੰਦੇ ਆ।
ਹਾਂ, ਬਾਲ ਬਾਰੇ ਗਰਮੀ ਬਹੁਤ ਲੱਗਦੀ। ਗਾਇਸ, ਰਾਤ ਹੋ ਚੁੱਕੀ ਆ ਤੇ ਹਨਾ ਜਿਹੜੀ ਮੈਂ ਰੀਲ ਬਣਾ ਕੇ ਆਈ ਸੀ ਤਾਂ ਮੈਂ ਉਹ ਪਾ ਵੀ ਦਿੱਤੀ ਉਹਨਾਂ ਵਿੱਚ ਇੱਕ ਰੀਲ, ਤੇ ਮੈਂ ਜਲਾਈ ਨਹੀਂ, ਮੈਨੂੰ ਕਹਿੰਦੀ ਸਵੇਰ ਨੂੰ ਲਾ ਦੀ। ਮੈਂ ਕਿਹਾ ਚਲੋ ਕੋਈ ਨਹੀਂ, ਸਵੇਰ ਨੂੰ ਲਾ ਦੇਵਾਂਗੇ। ਆਈਲਾਈਨਰ, ਮਸਕਾਰਾ ਤੇ ਹਨਾ ਇਸ ਲਈ ਮੈਂ ਲਾਇਆ ਨਹੀਂ, ਸਵੇਰ ਨੂੰ ਲਾ ਦੂੰਗੀ। ਤੇ ਮੈਂ ਰੀਲ ਪਾਤੀ, ਜੇ ਤੁਸੀਂ ਦੇਖਣੀ ਹੈ ਤਾਂ ਡਿਸਕ੍ਰਿਪਸ਼ਨ 'ਚ ਮੇਰੀ ਇੰਸਟਾਗ੍ਰਾਮ ਆਈਡੀ ਹੈਗੀ ਆ, ਉੱਤੇ ਜਾਓ, ਡਿਸਕ੍ਰਿਪਸ਼ਨ ਨੂੰ ਖੋਲੋ, ਦੇਖੋ ਤੇ ਲਾਈਕ ਸ਼ੇਅਰ ਕਮੈਂਟ ਕਰੋ।
ਅਸਕਲ ਇਹ ਸਵੇਰ
ਤੇ ਮੇਰੀ ਬਹਨ ਮੋਨਾ, तुम्हें कैसी लगी ਮੇਰੀ ਉਹ ਰੀਲ?
ਬਹੁਤ ਵਧੀਆ ਗਾਇਸ, ਇਹਨੇ ਮੈਨੂੰ ਵੀ ਇੰਸਪੀਰੇਸ਼ਨ ਦੇਤੀ ਉਸ ਰੀਲ ਤੋਂ, ਕਹਿੰਦੀ you should also make.
ਹਾਂ, ਮੈਂ ਕਿਹਾ ਤੂੰ, ਇਹ ਕਹਿੰਦੀ ਇਸ ਮੈਂ ਪੋਸਟਾਂ ਪਾਇਆ ਕਰਨੀਆਂ ਕੱਲੀਆਂ। ਮੈਂ ਕਿਹਾ ਤੂੰ ਰੀਲਸ ਵੀ ਬਣਾ ਤੇ ਤਾਂ ਕਿ ਮਤਲਬ ਆਪਣਾ ਇੰਜੋਇਮੈਂਟ ਲਈ ਰੀਲਸ ਵੀ ਬਣਾ ਤੇ ਹਨਾ। ਕਹਿੰਦੀ ਮੈਂ ਬਣਾਇਆ ਕਰੂੰਗੀ ਉਸ ਰੀਲ। ਇਹ ਮੈਨੂੰ ਨਹੀਂ, ਇਹਨੂੰ ਮੇਰੀ ਰੀਲ ਹੀ ਨਹੀਂ ਪਸੰਦ ਆਈ। ਸਹੀ ਕਿਹਾ ਨਾ ਮੈਂ?
Yes.
मम्मा, आपको कैसी लगी मेरी रील?
ਵਧੀਆ।
दसों में से मुझे कितने नंबर?
10। 10, 10 ਦੇ ਵਿੱਚੋਂ 10।
10 क्या या 10 क्या? 10 ਦੇ ਵਿੱਚੋਂ 10। तो मैं तुम दो ना मुझे नंबर।
10 में से 10।
10 में से 100।
ਆਪਣੇ ਆਪ ਨੂੰ। ਚਲੋ ਕੋਈ ਗਾਇਸ, ਤੇ ਆ ਮੈਂ ਸਵੇਰ ਨੂੰ ਲਾਉਂਗੀ ਸਿੱਧਾ, ਕੋਈ ਰਿਐਕਸ਼ਨ ਵਗੈਰਾ ਤਾਂ ਨਹੀਂ ਹੋਊਗਾ। ਠੀਕ ਹੈ ਗਾਇਸ, ਤੇ ਅੱਜ ਦੇ vlog ਨੂੰ ਆਪਾਂ ਨਹੀਂ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮੇਰਾ ਹੱਥ ਉੱਦਾਂ ਹੀ ਆ, ਸ਼ੇਅਰ ਕਮੈਂਟ ਕਰ ਦੋ। ਦੇਖਿਆ, ਫਿਰ ਵੀ ਮੈਂ ਉਸ ਹੱਥ ਨਾਲ vlog ਬਣਾਉਂਦੀ ਪਈ, ਉਹ ਮਤਲਬ ਸੜ ਗਿਆ ਨਾ। ਚਲੋ ਕੋਈ ਨਹੀਂ, ਤੇ ਮਿਲਦੇ ਆਪਾਂ ਨਵੇਂ vlog 'ਚ। ਬਾਏ।